ਤੁਸੀਂ ਦੇਖ ਰਹੇ ਹੋ Punjab AMPM। ਗੱਲਬਾਤ ਕਰ ਰਹੇ ਹਾਂ Punjab ਦੇ ਵਿੱਚ ਰਾਸ਼ਨ ਕਾਰਡ ਦਾ ਇਸਤੇਮਾਲ ਕਰਨ ਵਾਲੇ ਉਹਨਾਂ 11 ਲੱਖ ਆਰਥਿਕ ਤੌਰ ਤੇ ਮਜ਼ਬੂਤ ਲੋਕਾਂ ਦੀ, ਜੋ ਕਿ ਰਾਸ਼ਨ ਕਾਰਡ ਦੇ ਰਾਹੀਂ ਮੁਫਤ ਰਾਸ਼ਨ ਲੈ ਰਹੇ ਨੇ। ਕੇਂਦਰ ਸਰਕਾਰ ਹੁਣ ਇਤਰਾਜ਼ ਜਤਾ ਰਹੀ ਹੈ ਇਹਨਾਂ ਤੇ ਔਰ ਕੇਂਦਰ ਸਰਕਾਰ ਨੇ ਇਹਨਾਂ ਲੋਕਾਂ ਦੀ ਸੂਚੀ ਤਿਆਰ ਕੀਤੀ ਅਤੇ ਇਹਨਾਂ ਲੋਕਾਂ ਨੂੰ ਜੋ ਰਾਸ਼ਨ ਕਾਰਡ ਤੋਂ ਹਟਾਉਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਸੋ ਦੱਸ ਦਈਏ ਕਿ 30 ਸਤੰਬਰ ਤੱਕ ਜੋ ਕਿ ਇਹਨਾਂ ਦੇ ਨਾਮ ਕੱਟਣ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਜੋ ਕਿ ਹੁਕਮ ਹੈ ਜਾਰੀ ਕਰ ਦਿੱਤੇ ਗਏ ਨੇ। ਸੋ ਦੱਸ ਦਈਏ ਕਿ ਜੋ ਇਹ ਜੋ ਲੋਕ ਨੇ, ਲੋਕਾਂ ਨੂੰ ਕਿਹਾ ਗਿਆ ਹੈ ਕਿ ਰਾਸ਼ਨ ਕਾਰਡ ਦੀ ਵਰਤੋਂ ਦੇ ਲਈ ਜੋ ਨਿਯਮ ਨੇ, ਜੋ ਮਾਪਦੰਡ ਨੇ, ਉਹਨਾਂ ਤੋਂ ਇਹ ਕਿਤੇ ਜ਼ਿਆਦਾ ਵੱਧ ਸਮਰੱਥਾ ਵਾਲੇ ਲੋਕ ਨੇ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਜਾਣਗੇ। ਯਾਨੀ ਕਿ ਜ਼ਿਆਦਾਤਰ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲ 5 ਏਕੜ ਤੋਂ ਕਾਫੀ ਜ਼ਿਆਦਾ ਜ਼ਮੀਨ ਹੈ, ਘਰ ਦੇ ਵਿੱਚ ਹਰ ਇੱਕ ਸੁੱਖ ਸੁਵਿਧਾ ਦੀ ਚੀਜ਼ ਹੈ, ਗੱਡੀਆਂ ਨੇ, ਕਾਰਾਂ ਨੇ ਅਤੇ ਇਨਕਮ ਟੈਕਸ ਵੀ ਇਹ ਚੰਗੀ ਤਰ੍ਹਾਂ ਭਰਦੇ ਨੇ। ਇਹਨਾਂ ਲੋਕਾਂ ਬਾਰੇ ਜੋ ਕਿ ਸਰਕਾਰ ਨੇ ਪਤਾ ਕਿਵੇਂ ਕੀਤਾ ਹੈ, ਕਿਵੇਂ ਕੇਂਦਰ ਸਰਕਾਰ ਨੂੰ ਇਹ ਪਤਾ ਚੱਲਿਆ ਵਾ ਕਿ ਇਹ ਲੋਕ ਜੋ ਇਹ 11 ਲੱਖ ਆਰਥਿਕ ਤੌਰ ਤੇ ਲੋਕ ਮਜ਼ਬੂਤ ਨੇ। ਸੋ ਇਸ ਗੱਲ ਦੇ ਉੱਤੇ ਵੀ ਕੇਂਦਰ ਸਰਕਾਰ ਨੇ ਜੋ ਮਾਪਦੰਡ ਰੱਖੇ ਨੇ, ਕਿਵੇਂ ਪਤਾ ਕੀਤਾ ਵਾ ਕੇਂਦਰ ਸਰਕਾਰ ਨੇ। ਸੋ ਜਾਣਕਾਰੀ ਜੋ ਕਿ ਕੇਂਦਰ ਸਰਕਾਰ ਦੇ ਜੋ ਮੰਤਰਾਲੇ ਨੇ ਉਹਨਾਂ ਦਿੱਤੇ ਕਿ ਜੋ Punjab ਵਿੱਚ, ਭਾਰਤ ਦੇ ਵਿੱਚ ਲੱਖਾਂ ਹੀ ਜੋ ਡੀਪੂ ਨੇ। ਜੇਕਰ ਕੁੱਲ ਡੀਪੂਆਂ ਦੀ ਗੱਲ ਕਰੀਏ ਤਾਂ ਸੂਬੇ ਦੇ ਵਿੱਚ ਕੁੱਲ 41.50 ਲੱਖ ਰਾਸ਼ਨ ਕਾਰਡ ਧਾਰਕ ਮੌਜੂਦ ਨੇ, ਜਦਕਿ ਜੇਕਰ ਸੂਬੇ ਦੇ ਡੀਪੂਆਂ ਦੀ ਗੱਲ ਕਰੀਏ ਤਾਂ Punjab ਦੇ ਵਿੱਚ 19,807 ਡੀਪੂ ਨੇ। ਕੇਂਦਰੀ ਖੁਰਾਕ ਸਪਲਾਈ ਮੰਤਰਾਲੇ ਨੇ ਜੋ ਕਿ ਪੂਰੇ ਦੇਸ਼ ਦੇ ਵਿੱਚ ਰਾਸ਼ਨ ਕਾਰਡ ਧਾਰਕਾਂ ਦਾ ਰਿਕਾਰਡ ਵੱਖ-ਵੱਖ ਜੋ ਕਿ ਵਿਭਾਗਾਂ ਦੇ ਨਾਲ ਮਿਲਾਇਆ ਹੈ। ਉਸ ਤੋਂ ਬਾਅਦ ਹੀ ਇਹ ਗੱਲ ਤੇ ਨਿਰਣੇ ਤੇ ਪਹੁੰਚਿਆ ਗਿਆ ਹੈ ਕਿ 11 ਲੱਖ ਲੋਕ ਅਜਿਹੇ ਨੇ Punjab ਦੇ ਵਿੱਚ ਜੋ ਕਿ ਇਹਨਾਂ ਮਾਪਦੰਡਾਂ ਤੋਂ ਕਿਤੇ ਵੱਧ ਆਮਦਨ ਜਾਂ ਫਿਰ ਘਰ, ਗ੍ਰਸਤੀ, ਪਰਿਵਾਰ, ਜ਼ਮੀਨ ਰੱਖਦੇ ਨੇ। ਸੋ ਅਜਿਹੇ ਵਿਭਾਗਾਂ ਦੇ ਜਿਨ੍ਹਾਂ ਦੇ ਨਾਲ ਇਹਨਾਂ ਦੇ ਡਾਟਿਆਂ ਨੂੰ ਮਿਲਾਇਆ ਗਿਆ ਹੈ, ਜਿਸ ਦੇ ਵਿੱਚ ਆਮਦਨ ਕਰ ਵਿਭਾਗ, ਰੋਡ ਟਰਾਂਸਪੋਰਟ ਵਿਭਾਗ, ਹਾਈਵੇ ਮੰਤਰਾਲੇ ਤੇ ਕਾਰਪੋਰੇਟ ਮਾਮਲੇ ਮੰਤਰਾਲੇ, ਅਜਿਹੇ ਮੰਤਰਾਲਿਆਂ ਦੇ ਨਾਲ ਇਹਨਾਂ ਦਾ ਡਾਟਾ ਜੋ ਉੱਥੇ ਮੌਜੂਦ ਹੈ ਉਹਨਾਂ ਨੂੰ ਆਪਸ ਦੇ ਵਿੱਚ ਮਿਲਾਇਆ ਗਿਆ, ਜੋੜਿਆ ਗਿਆ ਤੇ ਪਤਾ ਕੀਤਾ ਗਿਆ ਕਿ ਪੂਰੇ ਦੇਸ਼ ਦੇ ਵਿੱਚ 8 ਕਰੋੜ ਤੋਂ ਵੱਧ ਅਜਿਹੇ ਲੋਕ ਨੇ ਜੋ ਪਹਿਚਾਣ ਜਿਨ੍ਹਾਂ ਦੀ ਹੋਈ ਹੈ, ਸੋ ਕਿ ਸ਼ਰਤਾਂ ਪੂਰੀਆਂ ਨਹੀਂ ਕਰਦੇ ਨੇ ਪਰ ਰਾਸ਼ਨ ਕਾਰਡ ਦਾ ਫਾਇਦਾ ਲੈ ਰਹੇ ਨੇ। 11 ਲੱਖ ਲੋਕ ਇਹਨਾਂ ਚੋਂ ਹੀ Punjab ਦੇ ਵੀ ਨੇ। ਸੋ ਇਸ ਮਾਮਲੇ ਨੂੰ ਹੁਣ ਕੇਂਦਰ ਸਰਕਾਰ ਨੇ Punjab ਸਰਕਾਰ ਦੇ ਵਿਭਾਗਾਂ ਦੇ ਨਾਲ ਆਨਲਾਈਨ ਬੈਠਕ ਕਰਕੇ ਜਾਣਕਾਰੀ ਹੈ ਜੋ ਕਿ ਵਿਸਤਾਰ ਦੇ ਵਿੱਚ ਇੱਕ ਦੂਸਰੇ ਨਾਲ ਸਾਂਝੀ ਕੀਤੀ ਗਈ ਹੈ। ਸੋ ਕੇਂਦਰ ਸਰਕਾਰ ਦੇ ਵੱਲੋਂ ਜੋ ਕਿ ਸਮਾਂ ਮੰਗਿਆ ਗਿਆ ਹੈ। ਸੋ ਜੋ ਰਾਸ਼ਨ ਕਾਰਡ ਨੇ ਜੋ ਸ਼ੱਕੀ ਨੇ, ਸੋ ਉਹਨਾਂ ਦੀ ਪਹਿਲਾਂ ਜਾਂਚ ਕੀਤੀ ਜਾਵੇਗੀ। ਜੇਕਰ ਕੋਈ ਆਪਣੇ ਪਰਿਵਾਰ ਦੇ ਵਿੱਚ ਆਰਥਿਕ ਤੌਰ ਤੇ ਮਜ਼ਬੂਤ ਹੈ, ਜੇਕਰ ਉਸ ਦੀ ਆਰਥਿਕ ਸਮਰੱਥਾ ਹੈ ਅਤੇ ਉਹ ਰਾਸ਼ਨ ਕਾਰਡ ਦਾ ਲਾਭ ਲੈ ਰਿਹਾ, ਤਾਂ ਅਜਿਹੇ ਲੋਕਾਂ ਦੇ ਰਾਸ਼ਨ ਕਾਰਡ ਜੋ ਕਿ ਹੁਣ ਕੱਟੇ ਜਾਣਗੇ। ਸੋ ਕੇਂਦਰ ਸਰਕਾਰ ਦੇ ਵੱਲੋਂ ਇਹ ਫੈਸਲਾ ਹੈ ਜੋ ਕਿ ਕਰ ਲਿੱਤਾ ਗਿਆ ਵੈ ਅਤੇ Punjab ਸਰਕਾਰ ਨੇ ਕੇਂਦਰ ਤੋਂ ਰਾਸ਼ਨ ਕਾਰਡ ਧਾਰਕਾਂ ਦਾ ਡਾਟਾ ਮੰਗਿਆ ਵੈ ਤਾਂ ਜੋ ਅੱਗੇ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇ। ਤੇ ਇਸ ਤੋਂ ਪਹਿਲਾਂ ਵੀ Punjab ਸਰਕਾਰ ਨੇ 32,473 ਜੋ ਕਿ ਲਾਭਾਰਥੀ ਨੇ, ਉਹਨਾਂ ਦੇ ਨਾਮ ਹੈ ਜੋ ਕਿ ਰਾਸ਼ਨ ਕਾਰਡ ਦੇ ਵਿੱਚੋਂ ਕੱਟੇ ਸੀ। ਸੋ ਬਿਲਕੁਲ ਜੋ ਹੁਣ ਇਹ ਫੈਸਲਾ ਹੈ ਜੋ ਸਰਕਾਰ ਦੇ ਵੱਲੋਂ ਲਿੱਤਾ ਗਿਆ ਹੈ ਕਿ ਭਾਰਤ ਦੇ ਵਿੱਚ 8 ਕਰੋੜ ਤੋਂ ਵੱਧ ਜੋ ਲੋਕ ਨੇ, ਜਿਨ੍ਹਾਂ ਦੀ ਪਹਿਚਾਣ ਕੀਤੀ ਗਈ ਹੈ, ਵੱਖ-ਵੱਖ ਵਿਭਾਗਾਂ ਦੇ ਨਾਲ ਜਦ ਡਾਟਾ ਮਿਲਾਇਆ ਜਾਂਦਾ ਹੈ ਤਾਂ ਇਹ ਲੋਕ ਹੈ ਜੋ ਵੱਧ ਆਮਦਨ ਵਾਲੇ ਨਿਕਲਦੇ ਨੇ ਜਾਂ ਫਿਰ ਆਰਥਿਕ ਤੌਰ ਤੇ ਸਮਰੱਥ ਨਿਕਲਦੇ ਨੇ ਅਤੇ ਜੋ ਫਾਇਦਾ ਵੈ ਜੋ ਇਹ ਸ਼ਰਤਾਂ ਨੂੰ ਪੂਰੀਆਂ ਨਾ ਕਰਦੇ ਹੋਏ ਵੀ ਲੈ ਰਹੇ ਨੇ। ਤੇ Punjab ਦੇ ਵਿੱਚ ਵੀ 11 ਲੱਖ ਲੋਕ ਅਜਿਹੇ ਜੋ ਕਿ ਕੀਤੇ ਗਏ ਨੇ, ਜਿਨ੍ਹਾਂ ਦਾ ਲਿਸਟ ਹੈ ਜੋ ਤਿਆਰ ਕੀਤੀ ਗਈ ਹੈ। ਲਿਸਟ ਚੋਂ ਇਹਨਾਂ ਦਾ ਹੁਣ ਨਾਮ ਹੈ ਕੱਟਿਆ ਜਾਵੇਗਾ ਤੇ ਇਹਨਾਂ ਲਾਭਾਰਥੀਆਂ ਨੂੰ ਜੋ ਕਿ ਰਾਸ਼ਨ ਕਾਰਡ ਦੇ ਲਾਭ ਹੈ ਹੁਣ ਨਹੀਂ ਮਿਲਣਗੇ।